ਦੇ ਵਿੱਚ ਤੁਸੀਂ ਦੇਖੋ, ਮੇਰੇ ਪਿੱਛੇ ਪੂਰੀ ਤਰ੍ਹਾਂ ਜਿਹੜੇ ਮੈਂਬਰ ਨੇ ਉਹ ਨਜ਼ਰ ਆ ਰਹੇ ਨੇ। ਸਾਰੇ ਜਿੰਨੇ ਵੀ ਮੁੱਖ ਚਿਹਰੇ ਨੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਜੁੜੇ ਹੋਏ, ਉਹ ਸਾਰੇ ਅੱਜ ਜਿਹੜੇ ਸ਼ਾਮਿਲ ਹੋ ਰਹੇ ਨੇ। ਪਰ ਬਹੁਤ ਸਾਰੇ ਐਸੇ ਵੀ ਨੇ ਜਿਨ੍ਹਾਂ ਨੂੰ ਸੁਖਦੇਵ ਸਿੰਘ ਢੀਂਡਸਾ ਨੇ ਆਪਣਾ ਮੈਸੇਜ ਦਿੱਤਾ ਆ, ਜਿਨ੍ਹਾਂ ਨੂੰ ਆਪਣੇ ਜਰੀਏ ਸੰਦੇਸ਼ ਦਿੱਤਾ ਕਿ ਉਹ ਵੀ ਜਿਹੜਾ ਆ ਇੱਥੇ ਪਹੁੰਚਣ। ਪਰਮਿੰਦਰ ਸਿੰਘ ਢੀਂਡਸਾ ਵੀ ਇੱਥੇ ਮੌਜੂਦ ਨੇ, ਉਹ ਵੀ ਜਿਹੜਾ ਅੱਜ ਸ਼ਾਮਿਲ ਹੋਣਗੇ ਤੇ ਉਹਨਾਂ ਨੇ ਇਹੀ ਕਿਹਾ ਕਿ ਬਾਕੀ ਜਿਹੜੇ ਰਹਿੰਦੇ ਨੇ ਉਹ ਵੀ ਸ਼ਾਮਿਲ ਹੋਣ, ਅਸੀਂ ਖੇਤਰੀ ਪਾਰਟੀ ਦੀ ਮਜ਼ਬੂਤੀ ਕਰੀਏ, ਲੋਕਾਂ ਦਾ ਇਹ ਭਲੇ ਬਾਰੇ ਸੋਚੀਏ, ਇਕੱਠੇ ਹੋਈਏ ਇੱਕ ਮੰਚ ਦੇ ਉੱਤੇ। ਇੱਕ ਵੱਡੀ ਗੱਲ ਹੈ ਕਿਉਂਕਿ ਪਿੱਛੇ ਨਾਰਾਜ਼ਗੀਆਂ ਜ਼ਰੂਰ ਰਹੀਆਂ, ਪਰ ਹੁਣ ਨਾਰਾਜ਼ਗੀਆਂ ਨੂੰ ਦੂਰ ਕਰਦਿਆਂ ਹੋਇਆਂ ਇੱਕ ਹੋਣ ਦੇ ਲਈ ਅੱਜ ਜਿਹੜੀ ਅਪੀਲ ਹੈ ਸੁਖਦੇਵ ਸਿੰਘ ਢੀਂਡਸਾ ਹੋਣਾ ਵੱਲੋਂ ਕਰ ਦਿੱਤੀ ਗਈ ਹੈ।
ਪਰ ਕੀ ਲੱਗਦਾ ਕਿ ਕਿਉਂਕਿ ਜਸਪ੍ਰੀਤ, ਲੋਕ ਸਭਾ ਚੋਣਾਂ ਨੇ, ਉਸ ਤੋਂ ਪਹਿਲਾਂ ਮੁੜ ਤੋਂ ਸੁਖਦੇਵ ਸਿੰਘ ਢੀਂਡਸਾ ਦੀ ਘਰ ਵਾਪਸੀ, ਖਾਸ ਤੌਰ ਦੇ ਉੱਤੇ ਜੇਕਰ ਅਸੀਂ ਮਾਲਵੇ ਦਾ ਜ਼ਿਕਰ ਕਰੀਏ, ਕਿਉਂਕਿ ਲਹਿਰਾ ਗਾਗਾ ਏਰੀਆ, ਇਸ ਦੇ ਵਿੱਚ ਕਾਫੀ ਜਿਹੜੀ ਪੈਠ ਹੈ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਹੈ, ਤਾਂ ਮਜ਼ਬੂਤੀ ਪਾਰਟੀ ਨੂੰ ਅਲਟੀਮੇਟਲੀ ਮਿਲੇਗੀ?
ਜੀ ਬਿਲਕੁਲ, ਇਹ ਕੁਝ ਕੋਈ ਦੋ ਰਾਏ ਨਹੀਂ ਜਾਂ ਸ਼ੱਕ ਨਹੀਂ ਹੈਗਾ ਕਿ ਮਜ਼ਬੂਤੀ ਜਿਹੜੀ ਮਿਲੇਗੀ ਨਹੀਂ, ਕਿਉਂਕਿ ਮਜ਼ਬੂਤੀ ਮਿਲੇਗੀ ਕਿਉਂਕਿ ਵੱਡਾ ਹੋਲਡ ਹੈ ਸੁਖਦੇਵ ਸਿੰਘ ਢੀਂਡਸਾ ਦਾ। ਪਰਮਿੰਦਰ ਸਿੰਘ ਢੀਂਡਸਾ ਜਿਹੜੇ ਪਹਿਲਾਂ ਅਕਾਲੀ ਦਲ ਦੇ ਵੇਲੇ ਵੱਡੀਆਂ ਜਿਹੜੀਆਂ ਸੀਟਾਂ ਮਾਣ ਚੁੱਕੇ ਨੇ, ਮੰਤਰੀਸ਼ਿਪਾਂ ਲੈ ਚੁੱਕੇ ਨੇ, ਉਸ ਤੋਂ ਬਾਅਦ ਉਹਨਾਂ ਦੀ ਇਲਾਕੇ 'ਚ ਵੀ ਬੜੇ ਜਿਹੜਾ ਆ ਮਜ਼ਬੂਤੀ ਆ, ਬਹੁਤ ਸਾਰੇ ਵਰਕਰ ਆ ਜਿਹੜਾ ਉਹਨਾਂ ਦੇ ਨਾਲ ਜੁੜੇ ਹੋਏ ਨੇ। ਸੋ ਏਰੀਆ ਮਜ਼ਬੂਤ ਹੋਵੇਗਾ। ਕੇਵਲ ਉਹ ਨਹੀਂ, ਉਹਨਾਂ ਦੇ ਨਾਲ ਆਉਣ ਕਰਕੇ ਜਿਹੜੇ ਬਾਕੀ ਰਹਿ ਗਏ ਨੇ ਉਹਨਾਂ 'ਚ ਵੀ ਮੈਸੇਜ ਜਾਵੇਗਾ, ਉਹ ਵੀ ਲੋਕ ਨਾਲ ਜੁੜਨਗੇ। ਜਿਹੜੇ ਕਿ ਕਿਤੇ ਨਾ ਕਿਤੇ ਥੋੜੀ ਬਹੁਤੀਆਂ ਨਾਰਾਜ਼ਗੀਆਂ ਸੀਗੀਆਂ ਉਹਨਾਂ ਨੂੰ ਵੀ ਦੂਰ ਕੀਤਾ ਜਾਵੇਗਾ। ਇੱਕ ਵੱਡੀ ਮਜ਼ਬੂਤੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਣ ਜਾ ਰਹੀ ਹੈ। ਘਰ ਵਾਪਸੀ ਹੋਣਾ ਇੱਕ ਵੱਡਾ ਜਿਹੜਾ ਮੈਸੇਜ ਆ ਉਹ ਕੇਵਲ ਪਾਰਟੀ ਦੇ ਮੈਂਬਰਾਂ ਨੂੰ ਨਹੀਂ, ਵਿਰੋਧੀਆਂ ਤੱਕ ਵੀ ਪਹੁੰਚਿਆ ਆ। ਵਿਰੋਧੀਆਂ ਦੀਆਂ ਚਿੰਤਾ ਵੀ ਇਸ ਨਾਲ ਜ਼ਰੂਰ ਵਧੀਆਂ ਨੇ ਕਿ ਸੁਖਦੇਵ ਸਿੰਘ ਢੀਂਡਸਾ ਨੇ ਜਿਨ੍ਹਾਂ ਨੂੰ ਪਹਿਲਾਂ ਪਾਰਟੀ ਤੋਂ ਵੱਖ ਕਰਕੇ ਦੇਖਿਆ ਜਾ ਰਿਹਾ ਸੀ, ਹੁਣ ਉਹ ਵੀ ਜਿਹੜੇ ਨਾਲ ਜੁੜੇ ਨੇ।
ਜੀ ਜੀ
ਸੋ ਇੱਕ ਮੈਸੇਜ ਵੀ ਜਾਵੇਗਾ, ਇੱਕ ਮਜ਼ਬੂਤੀ ਵੀ ਜਿਹੜੀ ਪਾਰਟੀ ਦੀ ਹੋਵੇਗੀ।
ਬਿਲਕੁਲ ਜੀ ਜਸਪ੍ਰੀਤ, ਬਹੁਤ ਬਹੁਤ ਧੰਨਵਾਦ, ਤੁਸੀਂ ਬਣੇ ਰਹੋ ਇਸ ਖਬਰ ਦੇ ਉੱਤੇ, ਤੁਹਾਡੇ ਕੋਲੋਂ ਅੱਗੇ ਵੀ ਜਾਣਕਾਰੀ ਲੈਂਦੇ ਰਵਾਂਗੇ। ਤਾਂ ਮਜ਼ਬੂਤੀ ਤੇ ਮੁੜ ਤੋਂ ਸੁਖਦੇਵ ਸਿੰਘ ਢੀਂਡਸਾ ਦੀ ਘਰ ਵਾਪਸੀ ਹੋ ਰਹੀ ਹੈ, ਅਕਾਲੀ ਦਲ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਸ਼ਾਮਲ ਹੋਣਗੇ। ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਤੁਸੀਂ ਦੇਖਦੇ ਰਹੋ PTC news.
This headline is sponsored by Priya Gold Marie Light Biscuits, Sabka Mari Ek.